Mohali ਦੇ ਵਿੱਚ ਵੱਡੀ ਵਾਰਦਾਤ ਹੋਣ ਲੱਗੀ ਸੀ, ਲੇਕਿਨ ਵਾਰਦਾਤ ਹੋਣ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਨੂੰ ਖਬਰ ਮਿਲ ਜਾਂਦੀ ਹੈਗੀ ਹੈ, ਜਿਸ ਤੋਂ ਬਾਅਦ ਵੱਡੀ ਕਾਰਵਾਈ ਕੀਤੀ ਗਈ ਹੈ। ਇਹ ਕੈਟਾਗਰੀ ਦੇ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਗ੍ਰਿਫਤਾਰੀ ਤੋਂ ਪਹਿਲਾਂ ਐਨਕਾਊਂਟਰ ਰੱਜ ਕੇ ਹੋਇਆ ਹੈ। ਪੁਲਿਸ ਦੇ ਨਾਲ ਹੀ ਜੋ ਗੈਂਗਸਟਰ, ਉਹਨਾਂ ਦੇ ਵਿਚਾਲੇ ਫਾਇਰਿੰਗ ਹੋਈ ਹੈ, ਤਾਬੜਤੋੜ ਗੋਲੀਆਂ ਚੱਲੀਆਂ ਨੇ ਜ਼ੀਰਕਪੁਰ ਦੇ ਵਿੱਚ। ਜ਼ੀਰਕਪੁਰ ਦੇ ਵਿੱਚ ਹੋਣ ਦੀ ਖਬਰ ਪੁਲਿਸ ਨੂੰ ਮਿਲ ਚੁੱਕੀ ਸੀ, ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਉਤੇ ਪੁਲਿਸ ਦੇ ਵੱਲੋਂ ਜੋ ਹੈ ਰਣਨੀਤੀ ਬਣਾਈ ਗਈ, ਮੌਕੇ ਤੇ ਪਹੁੰਚਿਆ ਗਿਆ। ਅਜਿਹੇ ਦੇ ਵਿੱਚ ਜਦੋਂ ਗੈਂਗਸਟਰ ਨੂੰ ਪਤਾ ਲੱਗਿਆ ਕਿ ਪੁਲਿਸ ਉਸ ਦੇ ਮਗਰ ਲੱਗੀ ਹੋਈ ਹੈ, ਤਾਂ ਪੁਲਿਸ ਨੂੰ ਦੇਖਦੇ ਸਾਰ ਹੀ ਉਸ ਦੇ ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਤਾਂ ਲੁਧਿਆਣਾ ਦਾ ਇਹ ਕੈਟਾਗਰੀ ਦਾ ਇੱਕ ਗੈਂਗਸਟਰ ਹੈ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ, ਤੇ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ Mohali ਦੇ ਵਿੱਚ ਇਸ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਤਾਂ ਲੁਧਿਆਣਾ ਦੇ ਇਹ ਕੈਟਾਗਰੀ ਗੈਂਗਸਟਰ ਲਵਿਸ਼ ਗਰੋਵਰ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਜ਼ੀਰਕਪੁਰ ਦੇ ਸ਼ਿਵਾ ਐਨਕਲੇਵ ਦੇ ਵਿੱਚ ਇਸ ਦਾ ਐਨਕਾਊਂਟਰ ਕੀਤਾ। ਜ਼ਖਮੀ ਹਾਲਤ ਦੇ ਵਿੱਚ ਇਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਕਿਉਂਕਿ ਜਦੋਂ ਐਨਕਾਊਂਟਰ ਹੁੰਦਾ, ਐਨਕਾਊਂਟਰ ਦੇ ਵਿੱਚ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਲੱਤ ਦੇ ਵਿੱਚ ਗੋਲੀ ਮਾਰੀ ਜਾਂਦੀ ਹੈਗੀ ਆ। ਹਾਲਾਂਕਿ ਇਹ ਪ੍ਰੋਟੋਕੋਲ ਹੁੰਦਾ ਜਿਸ ਦੇ ਆਧਾਰ ਉੱਤੇ ਸਭ ਤੋਂ ਪਹਿਲਾਂ ਜੋ ਗੈਂਗਸਟਰ ਨੇ ਉਹਨਾਂ ਦੀ ਲੱਤ ਤੇ ਗੋਲੀ ਮਾਰੀ ਜਾਂਦੀ ਹੈਗੀ ਹੈ, ਤਾਂ ਜੋ ਉਹਨਾਂ ਨੂੰ ਫੜਿਆ ਜਾ ਸਕੇ। ਤਾਂ ਅਜਿਹੇ ਦੇ ਵਿੱਚ ਲੱਤ ਤੇ ਗੋਲੀ ਮਾਰੀ ਗਈ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਐਸਪੀ ਦਿਹਾਤੀ ਮਨਪ੍ਰੀਤ ਸਿੰਘ ਦੇ ਮੁਤਾਬਕ ਲਵੀਸ਼ ਲੁਧਿਆਣਾ ਦਾ ਵਸਨੀਕ ਹੈ ਅਤੇ ਜ਼ੀਰਕਪੁਰ ਦੇ ਵਿੱਚ ਇੱਕ ਫਲੈਟ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀ। ਮੁਲਜ਼ਮ ਦੇ ਖਿਲਾਫ ਕਤਲ ਤੋਂ ਲੈ ਕੇ ਡਕੈਤੀ, ਅਸਲਾ ਐਕਟ ਦੇ ਸਣੇ ਦਸ ਹੋਰ ਜੋ ਮਾਮਲੇ ਹੈਗੇ ਆ ਦਰਜ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਦਸ ਤੋਂ ਵੱਧ ਅਪਰਾਧਿਕ ਮਾਮਲੇ ਦਰਜ ਨੇ। ਐਸਪੀ ਮਨਪ੍ਰੀਤ ਸਿੰਘ ਦੇ ਮੁਤਾਬਕ ਪੁਲਿਸ ਨੂੰ ਸ਼ਿਵਾ ਇਨਕਲੇਵ ਦੇ ਵਿੱਚ ਲਵਿਸ਼ ਦੇ ਲੁਕੇ ਹੋਣ ਦੀ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਵਿਸ਼ੇਸ਼ ਟੀਮ ਦੇ ਵੱਲੋਂ ਇਲਾਕੇ ਨੂੰ ਘੇਰ ਲਿਆ ਗਿਆ। ਜਦੋਂ ਪੁਲਿਸ ਨੇ ਫਲੈਟ ਦਾ ਦਰਵਾਜ਼ਾ ਖੜਕਾਇਆ ਤਾਂ ਪੁਲਿਸ ਨੂੰ ਦੇਖ ਕੇ ਉਹ ਹੈਰਾਨ ਰਹਿ ਗਿਆ। ਉਸਨੇ ਪਿਸਤੌਲ ਕੱਢ ਕੇ ਪੁਲਿਸ ਤੇ ਤਿੰਨ ਗੋਲੀਆਂ ਚਲਾਈਆਂ ਨੇ। ਜਵਾਬ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਜੋ ਹੈ ਜਵਾਬੀ ਕਾਰਵਾਈ ਕੀਤੀ ਗਈ ਹੈ। ਸਾਵਧਾਨੀ ਦੇ ਨਾਲ ਗੋਲੀ ਚਲਾਈ ਗਈ ਜੋ ਲਵਿਸ਼ ਦੀ ਲੱਤ ਦੇ ਵਿੱਚ ਲੱਗੀ, ਜਿਸ ਦੇ ਕਾਰਨ ਲਵਿਸ਼ ਗਰੋਵਰ ਜੋ ਹੈ ਜ਼ਖਮੀ ਹੋ ਗਿਆ ਅਤੇ ਉਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ।
ਪੁਲਿਸ ਨੇ ਉਸ ਦੀ ਤਲਾਸ਼ੀ ਲਈ, ਜਿਸ ਦੌਰਾਨ ਤਿੰਨ ਨਜਾਇਜ਼ ਹਥਿਆਰ ਅਤੇ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਵੀ ਬਰਾਮਦ ਹੋਏ। ਮੁੱਢਲੀ ਜਾਂਚ ਤੋਂ ਬਾਅਦ ਇਸ ਦੇ ਵਿੱਚ ਜਾਣਕਾਰੀ ਇਹ ਹੱਥ ਲੱਗੀ ਹੈ ਕਿ ਗਰੋਵਰ ਕਤਲ, ਡਕੈਤੀ, ਫਿਰੌਤੀ, ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿੱਚ ਲਗਾਤਾਰ ਐਕਟਿਵ ਮੈਂਬਰ ਸੀਗਾ। ਉਹ ਵਾਰਦਾਤ ਕਰਨ ਦੇ ਲਈ ਜ਼ੀਰਕਪੁਰ ਪਹੁੰਚਿਆ ਸੀ, ਵੱਡੀ ਵਾਰਦਾਤ ਨੂੰ ਉਸ ਦੇ ਵੱਲੋਂ ਅੰਜਾਮ ਦੇਣਾ ਸੀਗਾ, ਲੇਕਿਨ ਉਹ ਵਾਰਦਾਤ ਕਿਸੇ ਵੀ ਤਰੀਕੇ ਦੇ ਨਾਲ ਅੰਜਾਮ ਦੇਣ ਤੋਂ ਪਹਿਲਾਂ ਹੀ ਜੋ ਹੈ ਪੁਲਿਸ ਦੇ ਵੱਲੋਂ ਗ੍ਰਿਫਤਾਰ ਇਸ ਨੂੰ ਕਰ ਲਿਆ ਗਿਆ। ਤਾਂ ਲਗਾਤਾਰ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਦੋਂ ਪੰਜਾਬ ਪੁਲਿਸ ਦੀ ਭਾਵੇਂ ਗੱਲ ਕਰ ਲਈਏ, ਐਕਸ਼ਨ ਮੋਡ ਦੇ ਵਿੱਚ ਪੰਜਾਬ ਪੁਲਿਸ ਨਜ਼ਰ ਆ ਰਹੀ ਹੈ। ਤਾਂ ਜ਼ੀਰਕਪੁਰ ਦੇ ਵਿੱਚ ਇਹ ਵੱਡਾ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਮੁਕਾਬਲੇ ਦੌਰਾਨ ਜੋ ਹੈ ਫਾਇਰਿੰਗ ਤਾਬੜਤੋੜ ਹੋਈ ਹੈ। ਇਸ ਮੁਤਲਕ ਜੋ ਹੈ ਵਿਸਥਾਰਪੂਰਵਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਮੇਜਰ ਅਲੀ ਜੁੜ ਗਏ ਨੇ। ਉਹਨਾਂ ਤੋਂ ਜਾਣਕਾਰੀ ਲੈਂਦੇ ਆ ਕਿ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੁਝ ਹੋਇਆ ਤੇ ਹੋਰ ਕੀ ਕੁਝ ਅਪਡੇਟ ਹੈ। ਜੀ ਮੇਜਰ ਅਲੀ, ਕੀ ਕੁਝ ਜਾਣਕਾਰੀ ਹੈ?
ਜੀ, ਇਹ ਜਿਹੜੀ ਜਿਹੜਾ ਐਨਕਾਊਂਟਰ ਹੋਇਆ ਹੈਗਾ ਹੈ, ਜ਼ੀਰਕਪੁਰ ਪੁਲਿਸ ਜਦੋਂ ਨਸ਼ਿਆਂ ਦੇ ਵਿਰੁੱਧ ਜਿਹੜਾ ਮੁਹਿੰਮ ਚਲਾਈ ਹੋਈ ਹੈ, ਉਹਦੀ ਛਾਪੇਮਾਰੀ ਕਰ ਰਹੀ ਸੀਗੀ।
ਹੂੰ
ਉਸ ਤੋਂ ਬਾਅਦ ਜਦੋਂ ਜ਼ੀਰਕਪੁਰ ਦੇ ਇੱਕ ਸੁਸਾਇਟੀ ਹੈ ਸ਼ਿਵਾ ਸੁਸਾਇਟੀ, ਜਿੱਥੇ ਕਿ ਉਹਨੂੰ ਲੋਕ ਜਦੋਂ ਉਹਦੇ ਫਲੈਟ ਤੇ ਪਹੁੰਚੀ ਹੈ ਤੇ ਉੱਥੇ ਜਾ ਕੇ ਉਹਨੇ ਉਹਦਾ ਜਿਹੜਾ ਦਰਵਾਜ਼ਾ ਖੋਲਣ ਦੀ ਕੋਸ਼ਿਸ਼ ਕੀਤੀ ਹੈ, ਤੇ ਉਹਨਾਂ ਨੇ ਜਿਹੜਾ ਅੰਦਰ ਬਦਮਾਸ਼ ਸੀਗਾ, ਜਿਹੜਾ ਉਹ ਸੀਗਾ ਗੈਂਗਸਟਰ ਸੀਗਾ, ਗੈਂਗਸਟਰ ਨੇ ਪੁਲਿਸ ਪਾਰਟੀ ਦੇ ਜਿਹੜੀ ਹੈਗੀ ਹੈ ਤਿੰਨ ਰਾਉਂਡ ਫਾਇਰਿੰਗ ਕੀਤੀ।
ਹੂੰ ਜੀ ਹੂੰ
ਫਾਇਰਿੰਗ ਤੋਂ ਬਾਅਦ ਕ੍ਰੋਸ ਫਾਇਰਿੰਗ 'ਚ ਉਹਦੀ ਗੈਂਗਸਟਰ ਦੀ ਜਿਹੜਾ ਲਵਿਸ਼ ਲਵਿਸ਼ ਹੈਗਾ, ਉਹਦੇ ਖੱਬੀ ਲੱਤ ਤੇ ਜਿਹੜੀ ਹੈਗੀ ਆ ਗੋਲੀ ਲੱਗੀ ਸੀਗੀ, ਉਹਨੂੰ ਡੇਰਾਬੱਸੀ ਜਿਹੜਾ ਭਰਤੀ ਕਰਾਇਆ ਗਿਆ ਸੀਗਾ।
ਜੀ
ਜੀ
ਜੀ ਤਾਂ ਇਸ ਮਾਮਲੇ ਦੇ ਵਿੱਚ ਰਾਤ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਤਾਂ ਅਜਿਹੇ ਦੇ ਵਿੱਚ ਹੁਣ ਤੱਕ ਕੋਈ ਹੋਰ ਤਾਜ਼ਾ ਅਪਡੇਟ ਸਾਹਮਣੇ ਆਈ ਹੈ? ਕਿਉਂਕਿ ਜਾਣਕਾਰੀ ਤਾਂ ਇਹ ਸਾਹਮਣੇ ਆ ਰਹੀ ਕਿ Mohali ਦੇ ਵਿੱਚ ਕੋਈ ਵੱਡੀ ਵਾਰਦਾਤ ਨੂੰ ਇਸ ਦੇ ਵੱਲੋਂ ਅੰਜਾਮ ਦੇਣਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਹੀ ਇਹ ਕਾਬੂ ਕਰ ਲਿਆ ਗਿਆ।
ਜੀ, ਜੇ ਇਸ ਤੇ ਜਿਹੜੇ ਹੈਗੇ ਆ ਪਹਿਲਾਂ ਵੀ ਜਿਹੜੇ ਹੈਗੇ ਆ ਦਸ ਮੁਕੱਦਮੇ ਦਰਜ ਕੀਤੇ ਗਏ ਹੈਗੇ ਆ, ਜਿਹੜਾ ਕਿ ਫਿਰੌਤੀ ਤੇ ਅਟੈਂਪਟ ਟੂ ਮਰਡਰ ਤੇ ਹੋਰ ਲੁੱਟਾਂ ਖੋਹਾਂ ਦੇ ਬਹੁਤ ਦੇ ਜਿਹੜੇ ਹੈਗੇ ਆ ਮਾਮਲੇ ਦਰਜ ਸੀਗੇ।
ਜੀ ਹੂੰ ਜੀ ਹੂੰ ਹੂੰ
ਇਹ ਜਿਹੜਾ ਕਿ ਇਹ ਡੇਰਾਬੱਸੀ, ਜ਼ੀਰਕਪੁਰ, ਲਾਲੜੂ ਚ ਜਿਹੜੀ ਵਾਰਦਾਤਾਂ ਹੈਗੀ ਹੈ, ਉਹਨਾਂ ਤੇ ਇਹ ਕੋਈ ਨਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਜੇ ਦੱਸਿਆ ਜਾ ਰਿਹਾ ਹੈਗਾ ਕਿ ਇਹ ਲੋਰੈਂਸ ਗੈਂਗ ਦਾ ਕੋਈ ਗੁਰਗਾ ਸੀਗਾ ਜੀ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਸੀਗਾ।
ਹੂੰ ਜੀ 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 ਤਾਂ ਇਸ ਮਾਮਲੇ ਦੇ ਵਿੱਚ ਕਿਸੇ ਹੋਰ ਬਾਬਤ ਕੋਈ ਜਾਣਕਾਰੀ ਮਿਲ ਮਿਲ ਸਕੀ ਹੈ ਹੁਣ ਤੱਕ? ਕਿਉਂਕਿ ਪੁੱਛਗਿੱਛ ਹੋਈ ਹੋਣੀ ਆ ਤਾਂ ਕੋਈ ਨਾ ਕੋਈ ਕਿਸੇ ਮੈਂਬਰ ਦਾ ਨਾਮ ਜਾਂ ਆਪਣੇ ਪਾਰਟਨਰ ਦਾ ਨਾਮ, ਕਿਸੇ ਦਾ ਨਾਮ ਦੱਸਿਆ ਹੋਵੇਗਾ ਕਿ ਪੁਲਿਸ ਹੁਣ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੋਵੇ।
ਜੀ, ਇਸ ਬਾਰੇ ਹੁਣੇ ਥੋੜੀ ਦੇਰ ਪਹਿਲਾਂ ਹੀ ਮੇਰੀ ਜਿਹੜੇ ਹੈਗੇ ਆ ਐਸਐਚਓ ਜ਼ੀਰਕਪੁਰ ਦੇ ਸੇਖੋਂ ਹੈਗੇ ਆ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੋਈ ਹੈ।
ਜੀ
ਉਹਨਾਂ ਨੇ ਜਿਹੜੀ ਜਾਣਕਾਰੀ ਮੀਡੀਆ ਨੂੰ ਦਿੱਤੀ ਹੈਗੀ ਹੈ ਕਿ ਹੱਲੇ ਜਿਹੜਾ ਇਹਦਾ ਟ੍ਰੀਟਮੈਂਟ ਚੱਲ ਰਿਹਾ, ਪੁੱਛਗਿੱਛ ਜਿਹੜੀ ਹੈਗੀ ਹੈ ਜਾਰੀ ਹੈਗੀ ਹੈ। ਜੀ।
ਜੀ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਮੇਜਰ ਅਲੀ, ਸਾਡੇ ਸਹਿਯੋਗੀ, ਜਿਨ੍ਹਾਂ ਨੇ ਜਾਣਕਾਰੀ ਜ਼ਰੂਰ ਦਿੱਤੀ ਹੈਗੀ ਆ ਕਿ ਇਸ ਦੇ ਕੋਲ ਜਿਸ ਤਰੀਕੇ ਦੇ ਨਾਲ ਜੋ ਸਮਾਨ ਹੈ, ਸਾਜੋ ਸਮਾਨ ਜਿਹੜਾ ਬਰਾਮਦ ਹੋਇਆ ਅਜਿਹੇ ਦੇ ਵਿੱਚ, ਉਸ ਦੇ ਨਾਲ ਬਿਲਕੁਲ ਇਹ ਕਿਆਸਰਾਈਆਂ ਲੱਗੀਆਂ ਨੇ ਕਿ ਵੱਡੀ ਵਾਰਦਾਤ ਨੂੰ ਇਸ ਦੇ ਵੱਲੋਂ ਅੰਜਾਮ ਦੇਣਾ ਸੀਗਾ, ਕਿਉਂਕਿ ਤਿੰਨ ਨਜਾਇਜ਼ ਹਥਿਆਰ ਤੇ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਜੋ ਹੈ ਇਸ ਦੇ ਕੋਲੋਂ ਬਰਾਮਦ ਹੋਏ ਨੇ। ਤਾਂ ਨਸ਼ਾ ਤਸਕਰੀ ਦੇ ਵਿੱਚ ਇਹ ਸ਼ਾਮਲ ਹੈ, ਇਹ ਤਾਂ ਸਾਫ਼ ਹੈ, ਤੇ ਹਥਿਆਰ ਵੀ ਬਰਾਮਦ ਹੋਏ ਨੇ। ਅਜਿਹੇ ਦੇ ਵਿੱਚ ਜਾਣਕਾਰੀ ਸਾਹਮਣੇ ਇਹ ਜ਼ਰੂਰ ਆਈ ਹੈਗੀ ਆ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਦੇ ਵਿੱਚ ਸੀਗਾ ਇਹ, ਜਿਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਤੇ ਇਸ ਨੂੰ ਕਾਬੂ ਕਰ ਲਿਆ ਗਿਆ। ਪੁੱਛਗਿੱਛ ਜਾਰੀ ਹੈਗੀ ਆ, ਹੋਰ ਵੀ ਕਨੈਕਸ਼ਨ ਜੁੜਨਗੇ। ਫਿਲਹਾਲ ਤੱਕ ਜੋ ਕਨੈਕਸ਼ਨ ਜੁੜਿਆ ਹੈਗਾ, ਜਿਸ ਤਰੀਕੇ ਨਾਲ ਸਾਡੂ ਸਾਨੂੰ ਸਾਡੇ ਸਹਿਯੋਗੀ ਨੇ ਮੇਜਰ ਅਲੀ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਲਾਰੈਂਸ ਦੇ ਨਾਲ ਇਸ ਦੇ ਤਾਰ ਜੁੜਦੇ ਹੋਏ ਕਿਤੇ ਨਾ ਕਿਤੇ ਨਜ਼ਰ ਆ ਰਹੇ ਨੇ। ਤਾਂ ਪੁੱਛਗਿੱਛ ਲਗਾਤਾਰ ਜਾਰੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ ਖੁਲਾਸੇ ਹੁੰਦੇ ਨੇ, ਕਿਉਂਕਿ ਲਗਾਤਾਰ ਹੀ ਪੰਜਾਬ ਦੇ ਵਿੱਚ ਐਨਕਾਊਂਟਰ ਹੋ ਰਹੇ ਨੇ, ਜਾਂ ਇਹ ਕਹਿ ਸਕਦੇ ਆ ਕਿ ਜਿਹੜੇ ਗੈਂਗਸਟਰ ਨੇ ਨਸ਼ਾ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਹੋਣ, ਭਾਵੇਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੀ ਜੋ ਹੈ ਉਹਨਾਂ ਦੀ ਮਨਸ਼ਾ ਹੋਵੇ, ਤਾਂ ਪੰਜਾਬ ਪੁਲਿਸ ਲਗਾਤਾਰ ਹੀ ਜੋ ਹੈ ਉਹਨਾਂ ਤੇ ਬਾਜ਼ ਅੱਖ ਦੇ ਨਾਲ ਨਜ਼ਰ ਰੱਖ ਰਹੀ ਹੈ ਤਾਂ ਜੋ ਕਿਸੇ ਵੀ ਤਰੀਕੇ ਨਾਲ ਪੰਜਾਬ ਦਾ ਮਾਹੌਲ ਖਰਾਬ ਨਾ ਹੋ ਸਕੇ। ਤੇ ਹੁਣ ਜ਼ੀਰਕਪੁਰ ਦੇ ਵਿੱਚ ਵੀ ਐਨਕਾਊਂਟਰ ਹੋਇਆ, ਬੀਤੇ ਦਿਨੀ ਵੀ ਦੋ ਤਿੰਨ ਥਾਵਾਂ ਤੇ ਐਨਕਾਊਂਟਰ ਹੋਇਆ ਸੀ ਤੇ ਲਗਾਤਾਰ ਹੀ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚੋਂ ਦੀ ਨਸ਼ਾ ਜੋ ਹੈ ਖਤਮ ਕਰਨ ਦੇ ਲਈ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਵੀ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤਾਂ ਜ਼ੀਰਕਪੁਰ ਦੇ ਵਿੱਚ ਜੋ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਇੱਕ ਵੱਡੇ ਗੈਂਗਸਟਰ ਹੈ, ਵੱਡਾ ਗੈਂਗਸਟਰ ਏ ਕੈਟੇਗਰੀ ਦਾ ਗੈਂਗਸਟਰ ਹੈਗਾ, ਲੁਧਿਆਣਾ ਦਾ ਵਾਸੀ ਹੈਗਾ, ਜਿਸ ਨੂੰ ਕਿ ਕਾਬੂ ਕਰ ਲਿਆ ਗਿਆ। ਤਾਂ ਪੂਰੇ ਮਾਮਲੇ ਦੀ ਜੇਕਰ ਗੱਲ ਕਰੀਏ ਤਾਂ ਪੂਰੇ ਮਾਮਲੇ ਦੇ ਵਿੱਚ ਐਸਪੀ ਮਨਪ੍ਰੀਤ ਸਿੰਘ ਜੋ ਨੇ, ਉਹਨਾਂ ਦਾ ਕੀ ਕੁਝ ਕਹਿਣਾ, ਅਸੀਂ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿ- ਦਿਸ਼ਾ ਨਿਰਦੇਸ਼ ਦੇ ਹੇਠ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ, ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਨਡੀਪੀਐਸ ਐਕਟ ਦੇ ਖਿਲਾਫ ਚੱਲ ਰਹੀ ਹੈ। ਉਹਦੇ ਮੁਹਿੰਮ ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਜਿਹੜਾ ਇੱਕ ਲਵੀਸ਼ ਗਰੋਵਰ ਨਾਮ ਦਾ ਵਿਅਕਤੀ ਹੈ, ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ, ਜਿਸ 'ਤੇ ਪਹਿਲਾਂ ਵੀ ਬਾਰਾਂ ਦਸ ਦੇ ਕਰੀਬ ਪਰਚੇ ਦਰਜ ਨੇ, ਜੋ ਸਾਡੇ ਰਿਕਾਰਡ 'ਚ ਸਾਨੂੰ ਪਤਾ ਲੱਗੇ ਨੇ ਵੀ ਦਸ ਦੇ ਕਰੀਬ ਪਰਚੇ ਨੇ, ਜਿਹੜੇ ਕਿ ਉਹ ਸਾਰੇ ਹੀ ਅ, ਕਾਫੀ ਹੀਨੀਅਸ ਕ੍ਰਾਈਮ ਦੇ ਨੇ, ਕੋਈ murder, attempt to murder, N D P S Act ਦੇ ਅਤੇ ਆਰਮਸ ਐਕਟ ਦੇ ਉਹਦੇ ਦੇ ਉੱਪਰ ਪਰਚੇ ਦਰਜ ਨੇ। ਵੀ ਉਹ ਇੱਥੇ ਲੁਕ ਛਿਪ ਕੇ ਰਹਿ ਰਿਹਾ ਹੈ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ। ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੇਕੀ ਕਰਕੇ ਇਹਦੇ ਆਪਣਾ ਇਹਨੂੰ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ, ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਵੀ ਪੁਲਿਸ ਹੈ, ਤਾਂ ਇੱਕਦਮ ਭੱਜ ਕੇ ਇਹਨੇ ਆਪਣੇ ਰੂਮ 'ਚ ਗਿਆ। ਰੂਮ 'ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ, ਜਿਹੜੇ ਇਹਦੇ ਕੋਲ ਵੈਪਨ ਸੀਗੇ, ਉਹਦੇ ਤੋਂ ਇਹਨੇ ਤਿੰਨ ਫਾਇਰ ਕੀਤੇ, ਜਿਹੜੇ ਕਿ ਸਾਨੂੰ ਹਾਲੇ ਤੱਕ ਤਿੰਨ ਖੋਲ ਮਿਲੇ ਨੇ।
ਤਿੰਨ ਫਾਇਰ ਅ, ਸਾਡੇ ਹਾਲੇ ਤੱਕ ਸਾਹਮਣੇ ਨੋਟਿਸ ਆਏ ਨੇ, ਤਿੰਨ ਫਾਇਰ ਇਹਨੇ ਕੀਤੇ ਨੇ ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਇਹਨੂੰ ਪਹਿਲੋਂ ਤਾਂ ਸਰੈਂਡਰ ਕਰਨ ਲਈ ਗਿਆ ਸੀਗਾ, ਬਟ ਜਦੋਂ ਇਹਨੇ ਫਾਇਰ ਕੀਤਾ ਤਾਂ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਲੈਗ ਸ਼ਾਟ ਇੰਜਰੀ ਹੋਈ ਹੈ ਇਹਦੇ, ਜੋ ਇਹਨੂੰ ਅ, ਡੇਰਾ ਬੱਸੀ ਦੇ ਹਸਪਤਾਲ 'ਚ ਦਾਖਲ ਕਰਾਇਆ ਗਿਆ ਫਰਦਰ ਫਸਟ ਏਡ ਵਾਸਤੇ। ਤੇ ਜੋ ਇਹਨਾਂ ਤੋਂ ਦੇਖਿਆ ਗਿਆ, ਜਦੋਂ ਔਨ ਇੰਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵੈਪਨ ਸੀਗੇ ਇੱਥੇ ਮੌਜੂਦਾ, ਤਿੰਨੋਂ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦੇਖੀਏ ਤਾਂ। ਇੱਕ ਥਰਟੀ ਹੈ, ਗਲੌਕ ਹੈ ਤੇ ਇੱਕ ਕੁਝ ਦੂਸਰਾ ਵੈਪਨ ਹੈ। ਤੇ ਹੋਰ ਕਾਫੀ ਸ਼ੱਕੀ ਸਮਾਨ ਇਹਦੇ ਫਲੈਟ ਚੋਂ ਮਿਲਿਆ ਹੈ ਤੇ ਕਾਫੀ ਇਹਦੀ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀਗੀ ਇੱਥੇ। ਤੇ ਬਾਕੀ investigation F I R lodge ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ। ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿ- ਦਿਸ਼ਾ ਨਿਰਦੇਸ਼ ਦੇ ਹੇਠ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਨਡੀਪੀਐਸ ਐਕਟ ਦੇ ਖਿਲਾਫ ਚੱਲ ਰਹੀ ਹੈ। ਉਹਦੇ ਮੁਹਿੰਮ ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ।
Mohali ਦੇ ਵਿੱਚ ਵੱਡੀ ਵਾਰਦਾਤ ਹੋਣ ਲੱਗੀ ਸੀ, ਲੇਕਿਨ ਵਾਰਦਾਤ ਹੋਣ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਨੂੰ ਖਬਰ ਮਿਲ ਜਾਂਦੀ ਹੈਗੀ ਹੈ, ਜਿਸ ਤੋਂ ਬਾਅਦ ਵੱਡੀ ਕਾਰਵਾਈ ਕੀਤੀ ਗਈ ਹੈ। ਇਹ ਕੈਟਾਗਰੀ ਦੇ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਗ੍ਰਿਫਤਾਰੀ ਤੋਂ ਪਹਿਲਾਂ ਐਨਕਾਊਂਟਰ ਰੱਜ ਕੇ ਹੋਇਆ ਹੈ। ਪੁਲਿਸ ਦੇ ਨਾਲ ਹੀ ਜੋ ਗੈਂਗਸਟਰ ਉਹਨਾਂ ਦੇ ਵਿਚਾਲੇ ਫਾਇਰਿੰਗ ਹੋਈ ਹੈ, ਤਾਬੜਤੋੜ ਗੋਲੀਆਂ ਚੱਲੀਆਂ ਨੇ ਜ਼ੀਰਕਪੁਰ ਦੇ ਵਿੱਚ। ਜ਼ੀਰਕਪੁਰ ਦੇ ਵਿੱਚ ਹੋਣ ਦੀ ਖਬਰ ਪੁਲਿਸ ਨੂੰ ਮਿਲ ਚੁੱਕੀ ਸੀ, ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਉਤੇ ਪੁਲਿਸ ਦੇ ਵੱਲੋਂ ਜੋ ਹੈ ਰਣਨੀਤੀ ਬਣਾਈ ਗਈ, ਮੌਕੇ ਤੇ ਪਹੁੰਚਿਆ ਗਿਆ। ਅਜਿਹੇ ਦੇ ਵਿੱਚ ਜਦੋਂ ਗੈਂਗਸਟਰ ਨੂੰ ਪਤਾ ਲੱਗਿਆ ਕਿ ਪੁਲਿਸ ਉਸ ਦੇ ਮਗਰ ਲੱਗੀ ਹੋਈ ਹੈ, ਤਾਂ ਪੁਲਿਸ ਨੂੰ ਦੇਖਦੇ ਸਾਰ ਹੀ ਉਸ ਦੇ ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਤਾਂ ਲੁਧਿਆਣਾ ਦਾ ਇਹ ਕੈਟਾਗਰੀ ਦਾ ਇੱਕ ਗੈਂਗਸਟਰ ਹੈ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ ਤੇ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ Mohali ਦੇ ਵਿੱਚ ਇਸ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਤਾਂ ਲੁਧਿਆਣਾ ਦੇ ਇਹ ਕੈਟਾਗਰੀ ਗੈਂਗਸਟਰ ਲਵੀਸ਼ ਗਰੋਵਰ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਜ਼ੀਰਕਪੁਰ ਦੇ ਸ਼ਿਵਾ ਐਨਕਲੇਵ ਦੇ ਵਿੱਚ ਇਸ ਦਾ ਐਨਕਾਊਂਟਰ ਕੀਤਾ। ਜ਼ਖਮੀ ਹਾਲਤ ਦੇ ਵਿੱਚ ਇਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਕਿਉਂਕਿ ਜਦੋਂ ਐਨਕਾਊਂਟਰ ਹੁੰਦਾ, ਐਨਕਾਊਂਟਰ ਦੇ ਵਿੱਚ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਲੱਤ ਦੇ ਵਿੱਚ ਗੋਲੀ ਮਾਰੀ ਜਾਂਦੀ ਹੈਗੀ ਹੈ। ਹਾਲਾਂਕਿ ਇਹ ਪ੍ਰੋਟੋਕੋਲ ਹੁੰਦਾ ਜਿਸ ਦੇ ਆਧਾਰ ਉੱਤੇ ਸਭ ਤੋਂ ਪਹਿਲਾਂ ਜੋ ਗੈਂਗਸਟਰ ਨੇ ਉਹਨਾਂ ਦੀ ਲੱਤ ਤੇ ਗੋਲੀ ਮਾਰੀ ਜਾਂਦੀ ਹੈਗੀ ਹੈ ਤਾਂ ਜੋ ਉਹਨਾਂ ਨੂੰ ਫੜਿਆ ਜਾ ਸਕੇ। ਤਾਂ ਅਜਿਹੇ ਦੇ ਵਿੱਚ ਲੱਤ ਤੇ ਗੋਲੀ ਮਾਰੀ ਗਈ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਐਸਪੀ ਦਿਹਾਤੀ ਮਨਪ੍ਰੀਤ ਸਿੰਘ ਦੇ ਮੁਤਾਬਕ ਲਵੀਸ਼ ਲੁਧਿਆਣਾ ਦਾ ਵਸਨੀਕ ਹੈ ਅਤੇ ਜ਼ੀਰਕਪੁਰ ਦੇ ਵਿੱਚ ਇੱਕ ਫਲੈਟ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀ। ਮੁਲਜ਼ਮ ਦੇ ਖਿਲਾਫ ਕਤਲ ਤੋਂ ਲੈ ਕੇ ਡਕੈਤੀ, ਅਸਲਾ ਐਕਟ ਦੇ ਸਣੇ ਦਸ ਹੋਰ ਜੋ ਮਾਮਲੇ ਹੈਗੇ ਆ ਦਰਜ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਦਸ ਤੋਂ ਵੱਧ ਅਪਰਾਧਿਕ ਮਾਮਲੇ ਦਰਜ ਨੇ। ਐਸਪੀ ਮਨਪ੍ਰੀਤ ਸਿੰਘ ਦੇ ਮੁਤਾਬਕ ਪੁਲਿਸ ਨੂੰ ਸ਼ਿਵਾ ਇਨਕਲੇਵ ਦੇ ਵਿੱਚ ਲਵਿਸ਼ ਦੇ ਲੁਕੇ ਹੋਣ ਦੀ ਗੁਪਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਵਿਸ਼ੇਸ਼ ਟੀਮ ਦੇ ਵੱਲੋਂ ਇਲਾਕੇ ਨੂੰ ਘੇਰ ਲਿਆ ਗਿਆ।
ਜਦੋਂ ਪੁਲਿਸ ਨੇ ਫਲੈਟ ਦਾ ਦਰਵਾਜ਼ਾ ਖੜਕਾਇਆ ਤਾਂ ਪੁਲਿਸ ਨੂੰ ਦੇਖ ਕੇ ਉਹ ਹੈਰਾਨ ਰਹਿ ਗਿਆ। ਉਸਨੇ ਪਿਸਤੌਲ ਕੱਢ ਕੇ ਪੁਲਿਸ ਤੇ ਤਿੰਨ ਗੋਲੀਆਂ ਚਲਾਈਆਂ ਨੇ। ਜਵਾਬ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਜੋ ਹੈ ਜਵਾਬੀ ਕਾਰਵਾਈ ਕੀਤੀ ਗਈ ਹੈ। ਸਾਵਧਾਨੀ ਦੇ ਨਾਲ ਗੋਲੀ ਚਲਾਈ ਗਈ, ਜੋ ਲਵਿਸ਼ ਦੀ ਲੱਤ ਦੇ ਵਿੱਚ ਲੱਗੀ, ਜਿਸ ਦੇ ਕਾਰਨ ਲਵਿਸ਼ ਗਰੋਵਰ।